ਬਾਈ ਗਾਲ ਵਾੜ ਦੋ, ਮੈਂ ਤੁਹਾਨੂੰ ਸੱਚ ਦੱਸਤਾ ਜਮਾ। ਇਹਨੂੰ ਪੁੱਠਾ ਕਰਕੇ ਹੋਰ ਲਮਕਾ ਦੇ ਬਾਈ, ਜਿੱਥੇ ਮਰਜ਼ੀ ਲਮਕਾ ਦੇ, ਲੈ ਲਮਕਾ ਦੇ। ਨਹੀਂ ਵੱਡੀ ਵੀਰੇ, ਵੱਡੇ ਵੀਰ, ਨਹੀਂ ਵੱਡੀ ਆਪਾਂ ਨੂੰ ਕਸਮ। ਉਹ ਬਾਈ ਨਹੀਂ ਨਹੀਂ ਵੱਡੀ ਆ ਬਾਈ, ਮੈਂ ਬੈਠਣਾ ਮੋਟਰਸਾਈਕਲ ਪਰਾਂ ਲੰਘਿਆਗਾ, ਭਾਰੀ ਆ ਮੁੰਡਾ ਲੰਘਿਆ ਇੱਕ ਤੁਹਾਡਾ ਮੋਟਰ ਲਾਲ ਦਾ ਲਾਲ ਦਾ ਮੋਟਰਸਾਈਕਲ ਤੁਹਾਡਾ ਆਪ ਦਾ ਲੰਘਿਆ। ਨਹੀਂ ਲਾਈ ਪ੍ਰਮਾਤਮਾ ਜੋ ਤਾਂ ਨਹੀਂ ਲਾਈ ਬਾਈ।
ਤਾਰਾਂ ਵੜਦੇ ਰਾਮਪਰੇ ਦੇ ਤੂੰ ਦੱਸੇ। ਆ ਨੰਗੇ ਪੈਰ ਆ, ਹੁਣ ਕਹਿੰਦਾ ਕਹਿੰਦੇ ਫੈਕਟਰੀ 'ਚ ਲੱਗੇ ਆ, ਫਿਰ ਜਿਹੜੀ ਮੋਟਰ ਤੋਂ ਲਾਈਆਂ ਕਹਿੰਦੇ ਉੱਥੇ ਪਏ ਆ ਅਸੀਂ। ਇੱਥੋਂ ਵੀ ਲਾ ਲਈਆਂ।
ਇਹ ਬਾਈ ਚੋਰ ਫੜੇ ਗਏ ਇੱਥੇ ਤੇ ਇਹਨਾਂ ਨੇ ਰਾਤ ਆਪਣੇ ਇੱਥੇ ਮੋਟਰ ਦੀ ਸੋਲਰ ਮੋਟਰ ਲੱਗੀ ਸੀਗੀ, ਇਹਨਾਂ ਨੇ ਤਾਰਾਂ ਵੱਢੀਆਂ ਗਈਆਂ। ਅਸੀਂ ਸਵੇਰੇ ਦੇਖਿਆ ਤੇ ਇਹ ਉੱਥੋਂ ਝੋਨੇ ਵਿੱਚ ਦੀ ਆਇਆ ਜਮਾ ਲੱਬੜੇ ਤੇਲ ਨਾਲ ਭੇਜੇ ਹੋਏ, ਤੇ ਉੱਥੋਂ ਆ ਕੇ ਇਹਨਾਂ ਨੇ ਇੱਥੇ ਸੜਕ ਸੂਏ ਤੇ ਆ ਕੇ ਫੜ ਲਏ ਤੇ ਹੁਣ ਉਦੋਂ ਦੀ ਇਹਨਾਂ ਦੀ ਚੰਗ ਝਾੜ ਹੋਈ ਪਈ ਆ।
ਉਹ ਮੰਨ ਕੇ ਤਾਂ ਭਾਈ ਬੱਕਰੀ ਚੋਰੀ ਕਰੀ ਇਹਨਾਂ ਨੇ ਰਾਤ। ਅੱਛਾ, ਤੇ ਤਾਂ ਮਤਲਬ ਕਿੰਨੀਆਂ ਕਿੰਨੀਆਂ ਤਾਰਾਂ ਸੀਗੀਆਂ? ਤੁਹਾਡਾ ਨੁਕਸਾਨ ਪਹਿਲਾਂ ਤੋਂ ਹੋਇਆ?
ਨਹੀਂ, ਪਹਿਲੀ ਵਾਰ ਵੀ ਹੁਣੀ ਲਵਾਈ ਸੀ ਆਪਾਂ ਮੋਟਰ ਆਈ ਆ, ਸਾਢੇ ਤਿੰਨ ਲੱਖ ਸਾਢੇ ਤਿੰਨ ਲੱਖ ਰੁਪਏ ਦੀ ਮੋਟਰ ਲੱਗੀ ਆ। ਠੀਕ ਹੈ, ਹੁਣ ਇਹ ਸਾਰੇ ਤਾਂਬੇ ਨੇ ਤਾਰਾਂ ਵੱਢ ਕੇ ਲੈ ਗਏ। ਸੋਲਰ ਮੋਟਰ ਬੱਤੀ ਪਲੇਟਾਂ ਸੀਗੀਆਂ ਤੇ ਉਹਦੀ ਤਾਂਬੇ ਦੀ ਤਾਰ ਪਾਈ ਜਾਂਦੀ ਇੱਕ, ਉਹ ਸਾਰਿਆਂ ਦੇ ਸਾਰਿਆਂ ਪੱਟ ਕੇ ਲੈ ਗਏ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਬਈ ਹਜੇ ਅੰਦਾਜ਼ਾ ਲਾਉਣਾ ਪਊਗਾ ਤੇਰਾਂ ਦਾ ਨਾ ਵਾਲਾ।
ਤੇ ਹੁਣ ਇਹਨਾਂ ਦੇ ਨਾਲ ਦੀ ਕੋਈ ਬੁੜੀ ਲੇਡੀਜ਼ ਵੀ ਹੈ?
ਲੇਡੀਜ਼ ਹੁਣ ਇੱਕ ਜਣਾ ਮੰਨਿਆ ਹੈਗਾ, ਉਹ ਕਹਿੰਦਾ ਵੀ ਇਹ ਥਾਣੇ ਜਾਓ।
ਕੈ ਜਾਣੇ ਆ ਇਹ? ਬੱਕਰੀ ਬੱਚੇ
ਉਹ ਕੁੱਬਿਆਂ ਤੋਂ ਕਹਿੰਦੇ ਵੀ ਕਹਿੰਦੇ ਇੱਥੋਂ ਬੱਕਰੀ ਚੋਰੀ ਹੋ ਗਈ ਆ ਤੇ ਉੱਥੋਂ ਉਹਨਾਂ ਨੇ ਫੜ ਕੇ ਉਹ ਥਾਣੇ 'ਚ ਫੜਾ ਦਿੱਤੀ। ਚਾਰ ਪੰਜ ਜਣਿਆਂ ਦਾ ਗਰੁੱਪ ਆ ਇਹਨਾਂ ਦਾ।
ਹੁਣ ਤੁਸੀਂ ਮੰਗ ਇਹ ਮੰਗ ਕੀ ਕਰਦੇ ਹੋ ਤੁਸੀਂ ਪੁਲਿਸ ਤੋਂ?
ਪੁਲਿਸ ਤੋਂ ਵੀ ਮੰਗ ਇਹ ਹੈ ਵੀ ਸਾਨੂੰ ਤਾਂ ਸਾਡੇ ਸਾਡੇ ਜਿਹੜਾ ਖਰਚਾ ਸਾਡਾ ਹੋਇਆ ਗਿਆ, ਸਾਡਾ ਵਾਪਸ ਦਿੱਤਾ ਜਾਵੇ।